ਸਾਡੀਆਂ ਹਰ ਇੱਕ ਯਾਦਾਂ ਜਿਹੜੀਆਂ ਨੇ ਉਹ ਲਾਹੌਰ ਦੇ ਨਾਲ ਜੁੜੀਆਂ ਹੋਈਆਂ ਨੇ, ਨਨਕਾਣਾ ਸਾਹਿਬ ਦੇ ਨਾਲ ਜੁੜੀਆਂ, ਕਰਤਾਰਪੁਰ ਸਾਹਿਬ ਦੇ ਨਾਲ ਜੁੜੀਆਂ, ਪੰਜਾ ਸਾਹਿਬ ਦੇ ਨਾਲ ਜੁੜੀਆਂ।
ਹੂੰ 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 ਲੱਗਦਾ।
ਜੇ Punjab ਦੀ ਗੱਲ ਕਰੀਏ ਤੇ ਪੰਜਾਬੀਆਂ ਦਾ, ਉਹਦੇ ਵਿੱਚ ਮੁਸਲਮਾਨ ਵੀ ਆ ਜਾਂਦੇ ਆ, ਉਹਦੇ 'ਚ ਹਿੰਦੂ ਵੀ ਆ ਜਾਂਦੇ ਆ, ਉਹਦੇ 'ਚ ਸਿੱਖ ਵੀ ਆ ਜਾਂਦੇ ਆ, ਉਹਦੇ 'ਚ ਈਸਾਈ ਵੀ ਆ ਆ ਜਾਂਦੇ ਆ, ਬੋਧੀ ਜੈਨੀ ਸਾਰੇ ਆ ਜਾਂਦੇ ਆ।
ਹੂੰ ਹੂੰ
ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ। ਇੱਕੋ ਇੱਕ ਜਿਹੜੀ ਸਿੱਖ ਕੌਮ ਹੈ ਜਿਸ ਦੀ ਇੱਕ ਵਿਲੱਖਣਤਾ ਹੈ, ਇੱਕ ਵੱਖਰਾ ਸੱਭਿਆਚਾਰ ਹੈ, ਵੱਖਰਾ ਪਹਿਰਾਵਾ ਹੈ।
ਹੂੰ
ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਗੁਰਧਾਮਾਂ ਰਾਜ। ਹੂੰ
ਉਹ ਜਿਹੜਾ ਕੰਸੈਪਟ ਹੈ ਉਹ ਇਕੱਲਾ ਸਿਰਫ ਕਿਸੇ ਦੋਹਰੇ ਤੱਕ ਨਹੀਂ ਗਾ ਸੀਮਤ।
ਸੰਨ ਸੰਤਾਲੀ 'ਚ Punjab ਤੱਕ ਕਿਹਾ ਜਾਂਦਾ ਵੀ ਹੱਲੇ ਹੋਏ ਆ, ਵੈਸੇ ਕਹਿੰਦੇ ਭਾਰਤ ਆਜ਼ਾਦ ਹੋਇਆ, ਸਾਨੂੰ ਆਜ਼ਾਦੀ ਮਿਲੀ ਹੈ, ਮੁਲਕ ਆਜ਼ਾਦ ਹੋਇਆ, ਲੇਕਿਨ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਕਹਿੰਦੇ ਹੱਲਿਆਂ ਵੇਲੇ ਦੀ ਗੱਲ ਹੈ, ਹੱਲਿਆਂ ਵੇਲੇ ਦੀ। ਜਦੋਂ ਸੰਨ ਸੰਤਾਲੀ ਦੇ ਜਦੋਂ ਸੰਨ ਸੰਤਾਲੀ ਦੀ ਵੰਡ ਨੂੰ ਲੈ ਕੇ ਜਦੋਂ ਸਿੱਖ politics ਦੀ ਗੱਲ ਕਰਦੇ ਆ ਤੇ ਮਾਸਟਰ ਤਾਰਾ ਸਿੰਘ ਦਾ ਨਾਮ ਸਾਹਮਣੇ ਆਉਂਦਾ। ਤੁਹਾਨੂੰ ਕੀ ਲੱਗਦਾ ਜਿਹੜਾ ਸੰਤਾਲੀ ਦੀ ਵੰਡ ਹੈ, ਇਸ ਨੇ ਸਿੱਖ ਕਮਿਊਨਿਟੀ ਨੂੰ, ਜਿਹੜੀ ਸਿੱਖ ਕਮਿਊਨਿਟੀ ਨੂੰ ਕਿੰਨੀ ਵੱਡੀ ਢਾਹ ਲਾਈ ਹੈ, ਕਿੰਨਾ ਕੁ ਨੁਕਸਾਨ ਹੋਇਆ, ਇਤਿਹਾਸਕ ਨੁਕਸਾਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਸਿੱਖ ਕੌਮ ਦੇ ਤਾਂ ਚਲੋ ਬਹੁਤ ਵੱਡਾ ਨੁਕਸਾਨ ਹੋਇਆ। ਸਾਡੇ ਪਵਿੱਤਰ ਗੁਰਧਾਮ ਜਿਹੜੇ ਆ, ਨਨਕਾਣਾ ਸਾਹਿਬ, ਪੰਜਾ ਸਾਹਿਬ ਅਤੇ ਕਰਤਾਰਪੁਰ ਸਾਹਿਬ, ਅਤੇ ਜਿੰਨੀਆਂ ਵੀ ਸਾਡੇ ਜਿਹੜੇ ਸ਼ਹੀਦ ਹੋਏ ਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਫਿਰ ਜਿੰਨੇ ਵੀ ਸ਼ਹਾਦਤ ਜਿਨ੍ਹਾਂ ਨੇ ਭਾਈ ਤਾਰੂ ਸਿੰਘ ਜੀ ਹੋਰਾਂ ਨੇ ਸ਼ਹਾਦਤ ਦਿੱਤੀ, ਸਾਡੀਆਂ ਹਰ ਇੱਕ ਯਾਦਾਂ ਜਿਹੜੀਆਂ ਨੇ ਉਹ ਲਾਹੌਰ ਦੇ ਨਾਲ ਜੁੜੀਆਂ ਹੋਈਆਂ ਨੇ, ਨਨਕਾਣਾ ਸਾਹਿਬ ਦੇ ਨਾਲ ਜੁੜੀਆਂ, ਕਰਤਾਰਪੁਰ ਸਾਹਿਬ ਦੇ ਨਾਲ ਜੁੜੀਆਂ, ਪੰਜਾ ਸਾਹਿਬ ਦੇ ਨਾਲ ਜੁੜੀਆਂ।
ਹੂੰ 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 ਹੂੰ
ਪਰ ਮੈਂ ਸਮਝਣਾ ਕਿ ਸਿੱਖ ਕਮਿਊਨਿਟੀ ਤੋਂ ਅੱਗੇ ਜੇ ਜਾਈਏ, ਪੰਜਾਬੀਆਂ ਦਾ ਬਹੁਤ ਵੱਡਾ ਘਾਣ ਹੋਇਆ।
ਹੂੰ
ਇਕੱਲਾ ਸਿੱਖ ਕੌਮ ਤਾਂ ਚਲੋ ਆਪਾਂ ਇੱਕ ਆਪਣੀ ਸਿੱਖ ਕੌਮ ਦੀ ਗੱਲ ਕਰਦੇ ਹਾਂ, ਜੇ Punjab ਦੀ ਗੱਲ ਕਰੀਏ ਤਾਂ ਪੰਜਾਬੀਆਂ ਦਾ, ਉਹਦੇ ਵਿੱਚ ਮੁਸਲਮਾਨ ਵੀ ਆ ਜਾਂਦੇ ਆ, ਉਹਦੇ 'ਚ ਹਿੰਦੂ ਵੀ ਆ ਜਾਂਦੇ ਆ, ਉਹਦੇ 'ਚ ਸਿੱਖ ਵੀ ਆ ਜਾਂਦੇ ਆ, ਉਹਦੇ 'ਚ ਈਸਾਈ ਵੀ ਆ ਆ ਜਾਂਦੇ ਆ, ਬੋਧੀ ਜੈਨੀ ਸਾਰੇ ਆ ਜਾਂਦੇ ਆ।
Punjab ਦਾ ਘਾਣ ਕਹਿ ਸਕਦੇ। ਹੂੰ ਹੂੰ
ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ।
ਹੂੰ
ਕਿਉਂਕਿ ਅੱਜ ਤੁਸੀਂ ਦੇਖੋ ਇਹ ਮੁਹੱਬਤ ਜਿਹੜੀ ਹੈ ਉਹਦਾ ਮੈਂ ਵੀ ਅਹਿਸਾਸ ਕਰਨਾ ਚਾਹੁੰਦਾ ਪਾਕਿਸਤਾਨ ਜਾ ਕੇ ਕਿ ਜਿਹੜੀ ਉਹ ਉਹਨਾਂ ਨੂੰ ਉਹਨਾਂ ਦੇ Podcast ਸੁਣੀਦੇ ਆ ਜਾਂ ਉਹਨਾਂ ਦੀਆਂ ਗੱਲਾਂ ਸੁਣੀ ਦੀਆਂ, ਜਾਂ ਜਿਹੜੇ ਸਾਡੇ ਇੱਥੇ ਯਾਤਰੀ ਜਾਂਦੇ ਨੇ ਉੱਧਰ, ਉਹ ਫਿਰ ਜਿਹੜਾ ਉਹਨਾਂ ਨਾਲ ਮਿਲਾਪ ਹੁੰਦਾ ਸਾਡੇ ਉੱਧਰਲੇ ਭਾਈਚਾਰੇ ਦਾ, ਤਾਂ ਉਹ ਜਿਹੜੀਆਂ ਗੱਲਾਂ ਦੱਸਦੇ ਨੇ ਕਿ ਕਿੰਨਾ ਸਾਨੂੰ ਸਤਿਕਾਰ ਮਿਲਦਾ, ਤਾਂ ਕਿੰਨੀ ਅਪਣੱਤ ਮਹਿਸੂਸ ਹੁੰਦੀ ਹੈ।
ਹੂੰ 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 ਉਹ ਸਾਰੀ ਗੱਲ ਠੀਕ ਹੈ ਤੁਹਾਡੀ।
ਹਾਂ
ਮੈਂ ਤਾਂ ਫਿਰ ਵੀ ਕਹਾਂਗਾ ਬਈ ਜਿਹੜਾ punjabi ਹਿੰਦੂ ਹੈ
ਹਾਂ
ਉਹਨੂੰ ਕੋਈ ਐਡੀ ਵੱਡੀ ਕੋਈ ਸਮੱਸਿਆ ਨਹੀਂ ਹੈਗੀ ਜਿਹੜਾ ਇਹ ਇੱਥੇ ਆ ਕੇ ਵਸਿਆ। ਜਿਹੜਾ ਮੁਸਲਮਾਨ ਇੱਥੋਂ ਗਿਆ ਉਹਨੂੰ ਉੱਥੇ ਕੋਈ ਵੱਡੀ ਇੰਨੀ ਵੱਡੀ ਸਮੱਸਿਆ ਨਹੀਂ ਹੈਗੀ। ਜਿਹੜਾ ਸਿੱਖ politics ਹੈ, ਜਿਹੜੀ ਸਿੱਖ ਕਮਿਊਨਿਟੀ ਹੈ, ਇਹਨੂੰ ਐਡੀ ਵੱਡੀ ਕੀ ਸਮੱਸਿਆ ਹੈਗੀ ਹੈ ਕਿ ਉਦੋਂ ਕਹਿੰਦੇ, ਜਦੋਂ ਆਪ ਕਹਿੰਦੇ ਸਿੱਖਾਂ ਨਾਲ ਧੋਖਾ ਹੋਇਆ, ਖਾਲਿਸਤਾਨ ਦੀ ਸਟੇਟ ਦੀ ਸਾਰੀ ਗੱਲ ਹੁੰਦੀ ਹੈ, ਬਈ ਖੁਦਮੁਖਤਿਆਰੀ ਦੀ ਗੱਲ ਹੁੰਦੀ ਹੈ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੁੰਦੀ ਹੈ।
ਹਾਂ ਹਾਂ ਉਸ ਦੇ ਵਿੱਚ ਇਹ ਆ ਕਿ ਦੇਖੋ, ਲੜਾਈ ਲੜੀ ਸਿੱਖ ਕੌਮ ਨੇ ਅੱਗੇ ਹੋ ਕੇ।
ਹਾਂ
ਉਸ ਲੜਾਈ ਦੇ ਵਿੱਚ ਇੱਕ ਹਿੰਦੁਸਤਾਨ ਬਣ ਗਿਆ, ਹਿੰਦੁਸਤਾਨ ਪਹਿਲਾਂ ਵੀ ਸੀ, ਉਹਦੇ ਵਿੱਚੋਂ ਪਾਕਿਸਤਾਨ ਬਣ ਗਿਆ, ਠੀਕ ਹੈ ਜੀ, ਫਿਰ ਅੱਗੇ ਜਾ ਕੇ ਬੰਗਲਾਦੇਸ਼ ਵੀ ਬਣ ਜਾਂਦਾ।
ਹੂੰ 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 ਹੂੰ
ਅਤੇ ਹਿੰਦੂ ਸਟੇਟਾਂ ਜਾਂ ਹਿੰਦੂ ਦੇਸ਼ ਤਾਂ ਬਹੁਤ ਸਾਰੇ ਬਣੇ ਹੋਏ ਆ। ਸ੍ਰੀਲੰਕਾ ਚਲੇ ਜਾਓ, ਨੇਪਾਲ ਚਲੇ ਜਾਓ, ਭੂਟਾਨ ਚਲੇ ਜਾਓ, ਹੋਰ ਕਿੰਨੇ ਆ।
ਹੂੰ ਹੂੰ
ਇਸੇ ਤਰ੍ਹਾਂ ਜਿਹੜਾ ਮੁਸਲਮਾਨ ਹੈ ਉਹਦੇ ਕੋਲ ਬਹੁਤ ਸਾਰੇ ਦੇਸ਼ ਨੇ, ਅਰਬ ਕੰਟਰੀਆਂ, ਫਿਰ ਮੁਹੰਮਡਨ ਏਰੀਆ ਪੂਰੇ ਵਿਸ਼ਵ ਦੇ ਵਿੱਚ ਇੱਕ ਆ।
ਹੂੰ
ਇੱਕੋ ਇੱਕ ਜਿਹੜੀ ਸਿੱਖ ਕੌਮ ਹੈ ਜਿਸ ਦੀ ਇੱਕ ਵਿਲੱਖਣਤਾ ਹੈ, ਇੱਕ ਵੱਖਰਾ ਸੱਭਿਆਚਾਰ ਹੈ, ਵੱਖਰਾ ਪਹਿਰਾਵਾ ਹੈ, ਵੱਖਰੀ ਆਇਡੈਂਟਿਟੀ ਹੈ, ਲੇਕਿਨ ਉਹਦੇ ਕੋਲ ਜਿਹੜੀ ਇੱਕ ਮਨ ਦੀ ਖਾਸ ਸੀ, ਜਿਹੜੀ ਰੋਜ਼ ਅਸੀਂ ਅਰਦਾਸ ਵੀ ਕਰਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਹੂੰ ਹੂੰ ਗੁਰ ਕਾ ਮਨ ਰਾਜ ਕਰੇ। ਹੂੰ
ਉਹ ਜਿਹੜਾ ਕੰਸੈਪਟ ਹੈ ਉਹ ਇਕੱਲਾ ਸਿਰਫ ਕਿਸੇ ਦੋਹਰੇ ਤੱਕ ਨਹੀਂ ਗਾ ਸੀਮਤ, ਉਸ ਦਾ ਇੱਕ ਆਪਣਾ ਆਪ ਪ੍ਰਭਾਵ ਹੈ, ਕਿਉਂਕਿ ਬਿਰਥੀ ਕਦੇ ਨਾ ਹੋਈ ਜਨ ਕੀ ਅਰਦਾਸ।
ਹੂੰ
ਜਦੋਂ ਅਸੀਂ ਅਰਦਾਸ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਕਰਦੇ ਹਾਂ, ਉਸ ਅਰਦਾਸ ਦੀ ਇੱਕ ਮਹੱਤਤਾ ਹੈ, ਤੇ ਉਹ ਅਰਦਾਸ ਅਸੀਂ ਹਰ ਵੇਲੇ ਹੀ ਕਰੀ ਜਾ ਰਹੇ ਹਾਂ।
ਹੂੰ
ਜਦੋਂ ਵੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਸਿੱਖ ਜਾਂਦਾ ਹੈ ਤਾਂ ਉਹ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਹੂੰ ਹੂੰ ਹੂੰ
ਅਤੇ ਫਿਰ ਉੱਥੇ ਦੋਹਰਾ ਪੜ੍ਹਿਆ ਜਾਂਦਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਉਹ ਜਿਹੜੀ ਜਿਹੜੀ ਭਾਵਨਾ ਹੈ, ਉਹ ਭਾਵਨਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਵੀ ਸੀ ਅਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਹੈ। ਉਹ ਇੱਕ ਦਾਇਰੇ ਦੇ ਵਿੱਚ ਹੁੰਦੀ ਹੈ ਕਿ ਤੁਸੀਂ ਕਿਸੇ ਇੱਕ ਖਿੱਤੇ ਦੇ ਵਿੱਚ ਕਰ ਰਹੇ ਹੋ, ਨਹੀਂ, ਉਸ ਦੀ ਇੱਕ ਭਾਵਨਾ ਦੇ ਵਿੱਚੋਂ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਕੰਸੈਪਟ ਦਿੱਤਾ ਕਿ ਅਸੀਂ ਦਿਲਾਂ ਦੇ ਉੱਤੇ ਰਾਜ ਕਰਨਾ, ਖਾਲਸੇ ਦਾ ਪਿਆਰ ਮੁਹੱਬਤ ਦਾ ਰਾਜ, ਉਹ ਚੀਜ਼ ਵੀ ਸਾਡੇ ਕੋਲੋਂ ਸਮੇਂ ਦੇ ਨਾਲ ਨਾਲ ਖੁੱਸਦੀ ਜਾ ਰਹੀ ਹੈ, ਕਿਉਂਕਿ ਪ੍ਰਵਾਸ ਹੋ ਗਿਆ। ਪ੍ਰਵਾਸ ਦੇ ਵਿੱਚ ਖਾਲਸਾ ਜਿਹੜਾ ਹੈ, ਖਾਲਸੇ ਦਾ ਬ੍ਰੇਨ ਡਰੇਨ ਹੋ ਰਿਹਾ, ਪੂਰੇ ਵਿਸ਼ਵ ਦੇ ਵਿੱਚ ਜਾ ਰਿਹਾ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਕਿਸੇ ਖਿੱਤੇ ਤੱਕ ਵੀ ਸੀਮਿਤ ਨਹੀਂ ਰਹੇ।
ਹੂੰ ਹੂੰ
ਅੱਜ ਜਿੱਥੇ ਵੀ ਖਾਲਸਾ ਹੈ,
ਕਿਸੇ ਖੇਤਰ ਤੱਕ ਸੀਮਿਤ ਨਹੀਂ ਰਹੇ।
ਹਾਂ, ਉਹ ਜਿਹੜੀ ਹੈ ਉੱਥੇ ਫਿਰ ਇੱਕ ਪ੍ਰਾਊਡ ਵੀ ਫੀਲ ਕਰਦੇ ਆ।